ਮੇਰਾ ਨਾਮ ਜੀ ਕੁਲਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ Fazilka. ਸੋ ਅੱਜ ਅਸੀਂ ਇੱਕ Fazilka ਦੇ ਵਿੱਚ ਟਰੈਕਟਰ ਤੇ ਮੋਟਰਸਾਈਕਲ ਮਾਰਚ ਜਿਹੜਾ ਵੱਡੇ ਕਾਫਲੇ ਦੇ ਵਿੱਚ ਕੱਢਿਆ ਵਾ ਜਥੇਬੰਦੀ ਦੇ ਵੱਲੋਂ। ਇਹਦੀ ਇਹਦੇ ਇਹਦਾ ਮਕਸਦ ਦੱਸ ਦਈਏ, ਆਉਣ ਵਾਲੀ ਜਿਹੜੀ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨੀ ਹੈ, ਕਿਸਾਨਾਂ ਤੇ ਮਜ਼ਦੂਰਾਂ, ਦੁਕਾਨਦਾਰਾਂ ਤੇ ਪੂਰੇ ਵਰਗ ਜਿਹੜਾ ਸਟੂਡੈਂਟ ਜਿੰਨੇ ਵੀ ਨੇ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਦਰ ਦਰ ਦੇ ਧੱਕੇ ਖਾ ਰਹੇ, ਸਾਰਿਆਂ ਦੀਆਂ ਮੰਗਾਂ ਨੂੰ ਲੈ ਕੇ ਪ੍ਰਾਈਵੇਟ ਨਿੱਜੀਕਰਨ ਦੇ ਖਿਲਾਫ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨੀ ਹੈ ਤੇ ਸਾਡੀ ਜਥੇਬੰਦੀ ਜਿਹੜੀ ਬਾਰਾਂ ਤਰੀਕ ਨੂੰ ਇੱਥੋਂ ਰਵਾਨਗੀ ਕਰੂਗੀ। ਤੇਰਾਂ ਨੂੰ ਪੂਰਾ ਭਾਈਚਾਰਾ ਰਲ ਕੇ, ਪੂਰੇ ਵਰਗ ਰਲ ਕੇ ਤੇ ਅਸੀਂ ਦਿੱਲੀ ਕੂਚ ਕਰਾਂਗੇ। ਇਹਦੇ ਵਿੱਚ ਮੰਗਾਂ ਦੱਸ ਦਈਏ, ਬਿਜਲੀ ਸੋਧ ਵੀਹ ਸੌ ਬਿੱਲ ਜਿਹੜਾ ਪਾਸ ਕੀਤਾ ਗਿਆ, ਚਿੱਪਾਂ ਵਾਲੇ ਮੀਟਰ ਜਿਹੜੇ ਘਰ ਘਰ ਸਰਕਾਰ ਲਾਉਣ ਜਾ ਰਹੀ ਹੈ। ਪੁਰਾਣੇ ਮੀਟਰ ਜਦੋਂ ਵੀ ਕੋਈ ਸੜਦਾ, ਜੇ ਅਸੀਂ ਨਵੀਂ ਫਾਈਲ ਅਪਲਾਈ ਕਰਦੇ ਹਾਂ ਤਾਂ ਚਿੱਪ ਵਾਲਾ ਮੀਟਰ ਜਿਹੜਾ ਲਾਇਆ ਜਾਂਦਾ, ਇਹ ਸਭ ਤੋਂ ਵੱਡਾ ਪੂਰੇ ਵਰਗ ਦੇ ਉੱਤੇ ਕੁਆੜਾ ਵਾ। ਦੂਜੀ ਗੱਲ ਕਰ ਦਈਏ, ਦੋ ਹਜ਼ਾਰ ਸੱਤ ਦੇ ਵਿੱਚ ਜਿਹੜੀਆਂ ਜ਼ਮੀਨਾਂ ਕੱਚੀਆਂ ਕੀਤੀਆਂ ਗਈਆਂ ਸੀ ਤੇ ਹੁਣ ਜਿਹੜੀ ਰਜਿਸਟਰੀਆਂ ਵਾਲੀਆਂ ਜ਼ਮੀਨਾਂ ਕੱਚੀਆਂ ਕਰ ਰਿਹਾ ਕਰਕੇ ਤੇ ਲੋਕਾਂ ਤੋਂ ਜ਼ਮੀਨ ਖੋਹ ਕੇ ਤੇ ਵੱਡੇ ਵੱਡੇ ਜਿਹੜੇ ਕੜਮ ਚੌਧਰੀ, ਕੋਆਪਰੇਟ ਘਰਾਣੇ, ਅਡਾਨੀ ਅੰਬਾਨੀ, ਟਾਟੇ ਬਾਟੇ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ। ਦੇਸ਼ ਨੂੰ ਜਿਹੜਾ ਬਿਲਕੁਲ ਵੇਚ ਦਿੱਤਾ ਹੈ। ਪੰਜਾਬ ਦੀ ਧਰਤੀ, ਉਪਜਾਊ ਧਰਤੀ, ਸੋਨੇ ਦੀ ਚਿੜੀ ਜਿਹੜੀ ਸੀ, ਉਹਨੂੰ ਲੋਹੇ ਦੀ ਚਿੜੀ ਇਹਨਾਂ ਨੇਤਾ ਨੇ ਨਹੀਂ ਛੱਡਿਆ। ਇਸ ਲੜਾਈ ਦੇ ਵਾਸਤੇ ਅੱਜ ਅਸੀਂ ਰੋਸ ਪ੍ਰਦਰਸ਼ਨ Fazilka ਦੇ ਵਿੱਚ ਕਰ ਰਹੇ ਹਾਂ।
ਕਿੰਨੀਆਂ ਯੂਨੀਅਨ ਨੇ ਉੱਥੇ ਇਕੱਠ ਹੈਗਾ ਜਿਹੜਾ ਦਿੱਲੀ ਦੇ ਵਿੱਚ?
ਦੇਖੋ ਜੀ, ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਦਾ ਜਿਹੜਾ ਤਾਲਮੇਲ ਤੇ ਗੈਰ ਰਾਜਨੀਤਿਕ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚੋਂ ਨਿਕਲ ਕੇ ਆਈਆਂ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਦਿੱਲੀ ਨੂੰ ਕੂਚ ਕਰਾਂਗੇ।
ਜੀ। ਜੀ।
ਮੈਂ ਜਸਵਿੰਦਰ ਸਿੰਘ, ਪਿੰਡ Ladhuka, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਸਕੱਤਰ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੋਦੀ ਹਕੂਮਤ ਨੂੰ ਇਹ ਕਹਿਣਾ ਚਾਹੁੰਦਾ ਵੀ ਤਕਰੀਬਨ ਸਾਨੂੰ ਸੰਘਰਸ਼ ਕਰਦਿਆਂ ਨੂੰ ਸਵਾ ਸਾਲ ਉੱਥੇ ਲੱਗ ਗਿਆ ਦਿੱਲੀ ਬੈਠੇ, ਦਿੱਲੀ ਦੀ ਬਰੂਹਾਂ ਤੇ ਅਸੀਂ ਬੈਠ ਕੇ ਆਏ ਔਰ ਮੋਦੀ ਨੇ ਵਾਅਦਾ ਕੀਤਾ ਵੀ ਆਹ ਕਾਲੇ ਕਾਨੂੰਨ ਜਿਹੜੇ ਆ ਬਣਾਏ ਗਏ ਆ, ਉਹ ਤੇ ਗੁਰਪੁਰਬ ਵਾਲੇ ਦਿਨ ਜਿਹੜੇ ਰੱਦ ਕੀਤੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਅਦਿਆਂ ਤੇ ਮੁੱਕਰਿਆ, ਉਹ ਝੂਠਾ ਹੈ, ਝੂਠ ਦੀ ਰਾਜਨੀਤੀ ਹੈ। ਔਰ ਇਹ ਸਾਡਾ ਜਿਹੜੇ ਲੋਕ ਹੈ, ਸੰਘਰਸ਼ੀ ਲੋਕ ਹੈ, ਇਹਨੂੰ ਆਉਣ ਵਾਲੇ ਦਿਨਾਂ ਤੇਰਾਂ ਤਰੀਕ ਨੂੰ ਦਿੱਲੀ ਨੂੰ ਚਾਲੇ ਪਾ ਕੇ ਦੱਸ ਦੇਣਗੇ ਇਹ ਲੋਕਾਂ ਦਾ ਰਾਜ ਹੈ, ਇਹ ਲੋਕਤੰਤਰ ਹੈ। ਆਪਦੇ ਸੰਵਿਧਾਨਿਕ ਹੱਕ ਸਾਨੂੰ ਲੈਣੇ ਆਉਂਦੇ ਹੈ, ਅਸੀਂ ਉਹਦੇ ਕੰਨੀ ਦੇ ਨਹੁੰ ਰੱਖ ਕੇ ਆਦੇ ਲੋਕਾਂ ਦੇ ਸਿਰ ਤੇ, ਸਮਾਜ ਸਮਾਜ ਦੇ ਸਿਰ ਤੇ ਅਸੀਂ ਉਹ ਆਦੇ ਹੱਕ, ਆਦੇ ਸੰਵਿਧਾਨਿਕ ਹੱਕ, ਲੋਕਾਂ ਦੇ ਹੱਕ ਸਾਨੂੰ ਲੈਣੇ ਆਉਂਦੇ ਆ। ਔਰ ਅਠਾਰਾਂ ਜਥੇਬੰਦੀਆਂ ਦੇ ਸੁਮੇਲ ਨਾਲ ਦੇ ਨਾਲ ਔਰ ਜ਼ਿਲ੍ਹਾ Fazilka ਦੀ ਪੂਰੀ ਟੀਮ ਦੇ ਹੋਰ ਸਾਡੇ ਸਮਾਜ ਦੇ ਲੋਕਾਂ ਨਾਲ, ਜਿਨ੍ਹਾਂ ਤੇ ਆਉਣ ਵਾਲੇ ਸਮੇਂ ਦੇ ਘਰਾਂ ਦੇ ਵਿੱਚ ਡਾਕੇ ਵੱਜਣੇ ਆ, ਮਹਿੰਗਾਈ ਦੀ ਮਾਰ ਵੱਜਣੀ ਹੈ, ਉਹਨਾਂ ਦੇ ਸਹਿਯੋਗ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਦੇ ਹੱਕ ਲੈ ਲੈਣੇ ਆ। ਔਰ ਜਿਹੜੇ ਅਸੀਂ ਦਫ਼ਤਰ ਦੇ ਅੱਗੇ ਖੜੇ ਆ, ਪੁਲਿਸ ਪ੍ਰਸ਼ਾਸਨ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਆ, ਕਿਉਂਕਿ ਹੱਥ ਜੋੜਦੇ ਨੂੰ ਬਹੁਤ ਦਿਨ ਹੋ ਗਿਆ। ਜੇ ਸਾਨੂੰ ਜੇਲ੍ਹਾਂ ਸੁੱਟਣਾ ਉਹ ਤੁਸੀਂ ਜੇਲ੍ਹਾਂ ਸੁੱਟ ਦਿਓ, ਜੇ ਸਾਡੇ ਤੇ ਨਜਾਇਜ਼ ਪਰਚੇ ਕਰਨੇ ਆ ਤਾਂ ਤੁਸੀਂ ਹੁਣੇ ਆਦਾ ਗਠਬੰਧ ਮੈਂ ਕਹਿੰਦਾ ਆਦੇ ਪੰਬਾ ਬਾਹਰ ਹੋ ਜਾਓ, ਅਸੀਂ ਆਦੀਆਂ ਸ਼ਹੀਦੀਆਂ ਦੇਣ ਲਈ ਤਿਆਰ ਹਾਂ। ਪਿਛਲੇ ਦਿਨੀ ਇੱਕ ਸਾਡੇ ਬੱਸ ਸਟੈਂਡ ਤੇ ਇੱਕ ਸਾਡੀ ਬੀਬੀ ਨਾਲ ਦੁਰਵਿਵਹਾਰ ਹੋਇਆ ਸੀ, ਜਿਹਦੇ ਪ੍ਰਤੀ ਦੋ ਸੌ ਛੇ ਨੰਬਰ ਐਫ ਆਈ ਆਰ ਸਾਡੀ ਜਥੇਬੰਦੀ ਦਾ ਪਰਚਾ ਕਰ ਦਿੱਤਾ ਗਿਆ। ਮੈਂ ਮਾਣਯੋਗ ਐਸ ਐਸ ਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਪਿਛਲੇ ਦਿਨੀ ਬੜੀਆਂ ਵਾਰੀ ਅਸੀਂ ਗੇੜੇ ਲਾ ਲਏ। ਜੇ ਇਹ ਕਾਫਲਾ ਅੱਜ ਜੇ ਸੌਆਂ ਦੀ ਹਜ਼ਾਰਾਂ ਦੀ ਗਿਣਤੀ ਹੈ, ਇਹਨੂੰ ਵੱਡਾ ਹੁੰਦਾ ਸਮਾਂ ਨਹੀਂ ਲੱਗਣਾ। ਸੋ ਸਾਡੀ ਹੱਥ ਜੋੜ ਕੇ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਆ ਵੀ ਉਹ ਜਲਦ ਤੋਂ ਜਲਦ ਪਰਚੇ ਨੂੰ ਖਾਰਜ ਕਰ ਦਿੱਤਾ ਜਾਵੇ, ਨਹੀਂ ਤਾਂ ਦਿੱਲੀ ਨੂੰ ਤਾਂ ਚਾਲੇ ਹੀ ਪਾਣੇ ਆ। ਕਿਉਂ ਨਾ ਅਸੀਂ ਐਸੀ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਜ਼ਿਲ੍ਹਾ Fazilka ਦੇ ਲੋਕ ਹੈ ਉਹ ਤੰਗ ਹੋਣ। ਸਾਨੂੰ ਸ਼ੌਂਕ ਨਹੀਂ ਹੈਗਾ ਰੋਡਾਂ ਤੇ ਜਾਣ ਦਾ, ਪਰ ਉਹਨਾਂ ਨੂੰ ਗੁਜ਼ਾਰਿਸ਼ ਹੈ ਵੀ ਪਰਚਿਆਂ ਨੂੰ ਖਾਰਜ ਕੀਤਾ ਜਾਵੇ ਔਰ ਜਿੰਨਾ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਚਾਹੇ ਕੋਈ ਵੀ ਹੈ ਜਿਹੜੀਆਂ ਲੋਕਾਂ ਪ੍ਰਤੀ ਲੜਦੀਆਂ, ਉਹਨਾਂ ਦਾ ਜਿਰ ਤੋੜ ਉਹਨਾਂ ਦਾ ਸਾਥ ਦੇ ਕੇ ਆਦੇ ਹੱਕਾਂ ਪ੍ਰਤੀ ਸਾਨੂੰ ਲਾਮਬੰਦ ਹੋਣ ਦਿੱਤਾ ਜਾਵੇ ਔਰ ਆਦੇ ਹੱਕ ਲੈਣ ਲਈ ਸਾਡੀ ਪਿੱਠ ਥਪਥਪਾਈ ਜਾਈਏ, ਕਿਉਂਕਿ ਸਾਡੇ ਘਰਾਂ ਦੇ ਵਿੱਚੋਂ ਹੀ ਉੱਠੇ ਆ ਸਾਡੇ ਬੱਚੇ ਹੈ ਔਰ ਅਸੀਂ ਕੋਈ ਨਾ ਕੋਈ ਨਸ਼ੇ ਦਾ ਕੰਮ ਜਾਂ ਗੈਰ ਕੋਈ ਗੈਰ ਰਾਜਨੀਤਿਕ ਕੰਮ ਜਿਹੜਾ ਕੋਈ ਰਾਜਨੀਤੀ ਦੇ ਵਿੱਚ ਵੜ ਕੇ ਨਹੀਂ ਕਰ ਰਹੇ। ਇਹ ਲੋਕਾਂ ਦੀ ਲੜਾਈ ਹੈ, ਲੋਕ ਹੀ ਲੜ ਰਹੇ ਆ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਸਿਵਲ ਪ੍ਰਸ਼ਾਸਨ ਔਰ ਦੂਜੇ ਜਿਹੜੇ ਹੋਰ ਕਈ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੇਟ ਥਪਥਪਾ ਕੇ ਔਰ ਸਾਨੂੰ ਸੰਘਰਸ਼ ਕਰਨ ਦਾ ਜਿਹੜਾ ਪੁਰਜੋਰ ਸਾਡੀ ਸਹਾਇਤਾ ਕੀਤੀ ਜਾਵੇ। ਇਹਦੇ ਲਈ ਅਸੀਂ ਇੱਕ ਦੋ ਤਿੰਨ ਨਾਅਰੇ ਲਾਵਾਂਗੇ, ਆਦੀ ਸੰਗਤ ਦਾ ਮਾਣ ਵਧਾਵਾਂਗੇ ਔਰ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਨੇ ਜਿਹੜੀ ਸਾਡੀ ਐਡੀ ਰੈਲੀ ਨੂੰ ਅੱਜ ਤੁਸੀਂ ਸਾਰਾ ਕਵਰ ਕੀਤਾ।
ਸਿੰਘ ਜੀ, ਇੱਕ ਸਵਾਲ ਹੈ, ਜਿਵੇਂ ਆਗਾਮੀ ਚੋਣਾਂ ਨੂੰ ਲੈ ਕੇ ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਕੀ ਪਲਾਨ ਹੈ?
ਸੋ ਜਿਹੜੀ ਆਗਾਮੀ ਚੋਣਾਂ ਅਸੀਂ ਬਿਲੇਸ਼ੱਕ ਸਵਾ ਸਾਲ ਜਿਹੜਾ ਦਿੱਲੀ ਵੀ ਉੱਥੇ ਮੋਰਚਾ ਲਾ ਕੇ ਆਏ ਆ ਔਰ ਵਾਅਦੇ ਹੋਏ ਆ, ਪਰ ਵੇਖੋ ਜੀ ਜਿਹੜਾ ਵੀ ਸਾਡੇ ਜਥੇਬੰਦੀ ਦੇ ਵਿੱਚ ਅਸੀਂ ਜਿੰਨਾ ਕੋ ਲਾਮਬੰਦ ਹੋਏ ਆ ਔਰ ਜਿੰਨਾ ਕੋਈ ਸਿੱਖਿਆ, ਅਸੀਂ ਇਹ ਕਵਾਂਗੇ ਵੀ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ ਬੀਜੇ BJP ਨੂੰ ਬਿਲਕੁਲ ਵੋਟ ਨਾ ਪਾਇਆ ਜਾਵੇ, ਕਿਉਂਕਿ ਇਹ ਸਰਕਾਰ ਜਿਹੜੀ ਸੈਂਟਰ ਸਰਕਾਰ ਹੈ ਇਹ ਬਿਲਕੁਲ ਅਡਾਨੀਆਂ ਅੰਬਾਨੀਆਂ ਜਾਂ ਨਿੱਜੀਕਰਨ ਜਿਹੜਾ ਨਿੱਜੀਕਰਨ ਵਾਲੇ ਦੇਸ਼ ਨੂੰ ਲਿਜਾ ਰਹੀ ਹੈ ਔਰ ਦੇਸ਼ ਦੀ ਜਿਹੜੀ ਸੱਤਰ ਸਾਲਾਂ 'ਚ ਸਾਡੀ ਕਮਾਈ ਜਾਇਦਾਦ ਹੈ ਉਹਨੂੰ ਇੱਕ ਕੜੰਮ ਚੌਧਰੀਆਂ ਦੇ ਹਵਾਲੇ ਕਰ ਰਹੀ ਹੈ।
ਜੀ,
ਸੋ ਜਿੰਨੇ ਵੀ ਸਾਡੇ ਅਦਾਰੇ ਹੈ ਉਹ ਨਿੱਜੀਕਰਨ ਹੈ, ਵੋਟਾਂ ਸਾਡੇ ਕੋਲ ਲੈ ਜਾਂਦੇ ਆ, ਵੋਟਾਂ ਲੈ ਜਾਂਦੇ ਆ, ਪਰ ਜਦੋਂ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਮਹਿੰਗਾਈ ਦੀ ਮਾਰ ਜਾਂ ਜਿਸ ਤਰ੍ਹਾਂ ਪਿਛਲੇ ਦਿਨੀ ਪਾਣੀਆਂ ਦੀ ਮਾਰ ਜਾਂ ਸਾਡੇ ਦੋ ਹਜ਼ਾਰ ਸੱਤ ਵਾਲੀਆਂ ਜ਼ਮੀਨਾਂ ਕੱਚੀਆਂ ਕਰਾਈ ਜਿੰਦਾ ਲਗਾ ਨਹੀਂ ਵਸੂਲ ਕਰ ਲਿਆ ਗਿਆ, ਉਹ ਜੇ ਸਾਡੇ ਲੋਕਾਂ ਦੇ ਬੈਕਵਰਡ ਏਰੀਏ ਦੇ ਮੁੱਦੇ ਆ ਉਹਨਾਂ ਨੂੰ ਹੱਲ ਅੱਜ ਤੱਕ ਨਹੀਂ ਕੀਤਾ ਜਾ ਰਿਹਾ। ਸੋ ਲੋਕ ਲਾਮਬੰਦ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਨੂੰ ਦੱਸ ਦੇਣਗੇ ਵੀ ਜਿਹੜਾ ਤੇਰੂ ਹਿਟਲਰ ਰਾਜ ਬਣਾਇਆ ਇਹ ਸਦਾ ਨਹੀਂ ਰਹਿਣਾ, ਇਹਦਾ ਅੰਤ ਬਹੁਤ ਨੇੜੇ ਹੈ। ਇਹ ਅੰਤ ਕਿੰਨਾ ਕਰਨਾ ਇਹਨਾਂ ਲੋਕਾਂ ਨੇ ਕਰਨਾ। ਔਰ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਨੂੰ ਚਾਲੇ ਪਾ ਕੇ ਅਠਾਰਾਂ ਜਥੇਬੰਦੀਆਂ ਦੇ ਏਕੇ ਨਾਲ ਪਾ ਕੇ ਔਰ ਮੋਦੀ ਨੂੰ ਦਿਖਾ ਦਿਆਂਗੇ ਵੀ ਸਾਨੂੰ ਹੱਕਾਂ ਤੇ ਲੈਣੇ ਆ, ਜਿਹੜੇ ਤੁਹਾਡੇ ਵਾਅਦਿਆਂ ਤੋਂ ਮੁੱਕਰੇ ਆ ਉਹ ਵਾਅਦਿਆਂ ਤੇ ਤੈਨੂੰ ਉਹ ਤੇਰੀ ਕੁਰਸੀ ਤੇ ਬਹਿਣ ਜੋਗਾ ਦੀ ਤੈਨੂੰ ਲੋਕਾਂ ਛੱਡਣਾ। ਔਰ ਇਹ ਰਿਜ਼ਲਟ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ Fazilka ਦੇ ਲੋਕ, ਇਹ ਪੰਜਾਬ ਦੇ ਲੋਕ ਜਿਹੜੇ ਅਠਾਰਾਂ ਜਥੇਬੰਦੀਆਂ ਜਾਂ ਅਦਰ ਸਟੇਟਾਂ ਦੇ ਲੋਕ ਮੋਦੀ ਨੂੰ ਬਹੁਤ ਜਲਦੀ ਵਿਖਾ ਦੇਣਗੇ।
ਤੁਸੀਂ ਬੀ ਤੁਸੀਂ BJP ਦੇ ਬਾਈਕਾਟ ਦੀ ਗੱਲ ਕਰ ਰਹੇ ਹੋ, ਇੱਕ ਤੁਹਾਡਾ ਮੁੱਖ ਸਾਥੀ ਜਿਹੜਾ ਕਿ BJP ਦੇ ਵਿੱਚ ਸ਼ਾਮਲ ਹੋ ਗਿਆ।
ਹਾਂਜੀ, ਵੇਖੋ ਜੀ, ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਇਹ ਪੰਜੇ ਅਕਾਲ ਪੁਰਖ ਵੇਗੀ ਪੰਜ ਉਂਗਲਾਂ ਬਣਾਈਆਂ। ਸੋ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਕਈ ਹੁੰਦੇ, ਕਈ ਇਨਸਾਨ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਸੇਵਾ ਕਰਨੀ ਹੁੰਦੀ ਹੈ ਔਰ ਉਹਨਾਂ ਦੀ ਪਰਸਨਲ ਲਾਈਫ ਹੀ ਹੁੰਦੀ ਹੈ, ਉਹ ਸੋਚ ਨਾਲ ਜੁੜਦੇ ਆ। ਔਰ ਮੈਂ ਕਹਿੰਦਾ ਉਹ ਸਾਡਾ ਭਰਾ ਹੈ, ਸਾਡੇ ਨਾਲ ਵਰਤਦਾ ਰਿਹਾ, ਚੰਗੀ ਗੱਲ ਹੈ। ਇਹ ਸੂਬਾ ਕੋਰ ਕਮੇਟੀ ਚਾਹੇ ਸੂਬੇ ਦਾ ਆਗੂ ਵੀ ਸੀ, ਪਰ ਉਹਦੀ ਆਪਾਂ ਉਹਦੀ ਅਜੇ ਯੰਗ ਉਮਰ ਦੇ ਵਿੱਚ ਉਹਦੀ ਅਸੀਂ ਸੋਚ ਨੂੰ ਜਿੰਨਾ ਵੀ ਉਹਨੇ ਵਰਕ ਕੀਤਾ ਸਲਾਮ ਕਰਦੇ ਹਾਂ। ਪਰ ਉਹਦਾ ਨਿੱਜੀ ਜ਼ਿੰਦਗੀ ਆ, ਆਦੀ ਨਿੱਜੀ ਜ਼ਿੰਦਗੀ ਨੂੰ ਮੁੱਖ ਰੱਖ ਕੇ ਉਹਨੇ ਪਾਰਟੀ ਜੁਆਇਨ ਕੀਤੀ ਹੈ। ਵੇਖੋ ਜੀ, ਆਪਾਂ ਕਿਸੇ ਨੂੰ ਪਰਸਨਲ ਤੌਰ ਤੇ ਉਹਨੂੰ ਧੱਕੇ ਨਾਲੇ ਜਥੇਬੰਦ ਜਥੇਬੰਦੀ ਲੋਕਾਂ ਦਾ ਰਾਜ ਹੈ ਔਰ ਲੋਕਾਂ ਦਾ ਰਾਜ ਲਿਆਉਣਾ ਚਾਹੁੰਦੇ ਆ ਔਰ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਖੜੀ ਹੈ। ਇਹਦੇ ਕਿਸੇ ਨੂੰ ਧੱਕੇ ਨਾਲ ਨਹੀਂ ਫੋਰਸ ਕਰਕੇ ਜਥੇਬੰਦੀ ਦੇ ਵਿੱਚ ਪਾਇਆ ਜਾਂਦਾ। ਉਹਦਾ ਨਿੱਜੀ ਜ਼ਿੰਦਗੀ ਹੈ, ਨਿੱਜੀ ਜ਼ਿੰਦਗੀ ਆਪਦੀ ਉਹ ਕਿਸ ਤਰ੍ਹਾਂ ਜੀਣੇ ਚਾਹੁੰਦੇ, ਸਾਡੇ ਭਾਵੇਂ ਹੋਰ ਵੀ ਸਾਥੀ ਕਈ ਹੈਗੇ ਆ ਉਹ ਜੀਣਾ ਚਾਹੁੰਦੇ, ਇਹਦੇ ਅਸੀਂ ਕਿੰਤੂ ਪਰੰਤੂ ਕਿਸੇ ਨੂੰ ਨਹੀਂ ਕਰ ਸਕਦੇ। ਬਾਕੀ ਜਥੇਬੰਦੀ ਦੀ ਗੱਲ ਹੈ, ਜਥੇਬੰਦੀ ਇੱਕ ਲੋਕਾਂ ਦਾ ਬੜਾ ਵੱਡਾ ਸਮੂਹ ਹੈ, ਅਠਾਰਾਂ ਜਥੇਬੰਦੀਆਂ ਦਾ ਸਮੂਹ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬੜੀ ਮਜ਼ਬੂਤ ਹੈ, ਪੱਬਾਂ ਭਾਰ ਹੈ ਔਰ ਉਹਨਾਂ ਨੇ ਹੱਕ ਤਕਰੀਬਨ ਬੱਗੇ ਦਾੜੇ ਹੋ ਗਏ ਸਾਡੇ ਆਗੂਆਂ ਦੇ, ਉਹ ਅੱਜ ਵੀ ਆਦੇ ਸੰਘਰਸ਼ ਵਿੱਢੇ ਹੈ। ਉਹਨਾਂ ਦੀ ਆਉਣ ਵਾਲੀ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀਆਂ ਪੀੜ੍ਹੀਆਂ ਵੀ ਹੋ ਜਾਣਗੀਆਂ, ਪਰ ਆਦੀ ਜਿਹੜੀ ਸਾਡੇ ਸ਼ਹੀਦਾਂ ਦੀ ਧਰਤੀ ਹੈ ਉਹਨਾਂ ਦੀ ਸੋਚ ਨੂੰ ਸਲਾਮ ਕਰਕੇ ਅਸੀਂ ਹੱਕ ਆਦੇ ਲੈ ਲਾਂਗੇ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ BJP ਦੀ, ਸੋ ਉਹ ਸਾਥੀ ਦੀ ਅਸੀਂ ਗੱਲ ਕਰਦੇ, ਹਰੇਕ ਇਨਸਾਨ ਦੀ ਨਿੱਜੀ ਲਾਈਫ ਹੁੰਦੀ ਹੈ, ਉਹਦੇ 'ਚ ਅਸੀਂ ਇੰਟਰਫੇਅਰ ਨਹੀਂ ਕਰਦੇ। ਜਿੰਨੀ ਸੋਚ ਸੀ ਉਹਨੇ ਜਥੇਬੰਦੀ ਦੀ ਸੇਵਾ ਕੀਤੀ ਹੈ, ਸਾਫ਼ ਸੁਥਰਾ ਰਹਿ ਕੇ ਸਾਡੇ ਮੌਜੂਦਾ ਕੀਤੀ ਹੈ, ਪਰ ਉਹਨੇ ਜਿਹੜਾ ਉਹਦੇ ਲੋਕਤੰਤਰ ਦਾ ਰਾਜ ਹੈ, ਜੇ ਉਹਦਾ ਨਿੱਜੀ ਕੋਈ ਹੈ ਇਹਦੇ ਤੋਂ ਉਹਦੇ ਅਸੀਂ ਕਿੰਤੂ ਪਰੰਤੂ ਨਹੀਂ। ਹਾਂ, ਤੁਹਾਡੇ ਸਾਹਮਣੇ ਹੀ ਹੈ, ਪਿੱਛੇ ਨਿਗਾਹ ਮਾਰੋ, ਇਹ ਜਥੇਬੰਦੀ ਜ਼ਿਲ੍ਹਾ Fazilka ਦੀ ਟੀਮ ਹੈ ਔਰ ਸਾਨੂੰ ਪਤਾ ਹੈ ਵੀ ਲੋਕ ਆਉਣ ਵਾਲੇ ਦਿਨਾਂ 'ਚ ਇਸ ਕਾਫਲੇ ਆਪਦੀਆਂ ਮੰਗਾਂ ਨੂੰ, ਆਪਦੇ ਸੰਵਿਧਾਨਿਕ ਮੰਗਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਸਾਡੇ ਨਾਲ ਸਹਿਯੋਗ ਕਰਨਗੇ ਔਰ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਤਿੰਨ ਕਾਲੇ ਕਾਨੂੰਨ ਹੈ ਉਹ ਵੀ ਰੱਦ ਅਸੀਂ ਕਰਵਾ ਲੈਣੇ ਆ ਔਰ ਜਿਹੜੀਆਂ ਸੰਵਿਧਾਨਿਕ ਸਾਡੀਆਂ ਮੰਗਾਂ ਉਹਨਾਂ ਦੀ ਵੀ ਸਾਡੀ ਪੂਰਤੀ ਹੋ ਜਾਣੀ ਹੈ। ਉਹ ਸਮਾਂ ਬਹੁਤ ਨਜ਼ਦੀਕ ਹੈ ਔਰ ਮੈਂ ਤੁਹਾਨੂੰ ਮੀਡੀਆ ਨੂੰ ਗੁਜ਼ਾਰਿਸ਼ ਕਰਾਂਗਾ, ਜਿੰਨੀ ਵੀ ਸਾਡੀ ਇੱਥੇ ਰਿਕਵਰੀ ਹੁੰਦੀ ਹੈ, ਕੋਈ ਵੀ ਅਦਰ ਜਥੇਬੰਦੀਆਂ ਦੀ ਹੁੰਦੀ ਹੈ, ਸਾਡਾ ਪੁਰਜ਼ੋਰ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਇੱਕ ਜਿੱਦਾਂ ਕਿ ਤੁਹਾਡਾ ਸਾਥੀ ਚਲੋ BJP ਵਿੱਚ ਸ਼ਾਮਲ ਹੋ ਗਿਆ, ਪਰ ਜਿਹੜੀ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਕਿਸੇ ਨੂੰ ਪਰਸਨਲ ਤੌਰ ਤੇ ਪਾਰਟੀ ਨੂੰ ਸਪੋਰਟ ਕਰੇਗੀ ਜਾਂ ਆਪ ਚੋਣ ਲੜੇਗੀ ਜਾਂ ਕੋਈ ਵਿਚਾਰ ਨਹੀਂ?
ਦੇਖੋ ਜੀ, ਸਾਡਾ ਪਰਸਨ, ਤੁਸੀਂ ਜਿਹੜਾ ਸਵਾਲ ਕੀਤਾ ਹੈ, ਪਾਰਟੀ ਜੁਆਇਨ ਕੀਤੀ ਹੈ, ਚਲੋ ਆਪਣੀ ਪਰਸਨਲ ਲਾਈਫ ਹੈ, ਪਹਿਲਾਂ ਵੀ ਤੁਸੀਂ ਸਾਡੇ ਸਾਥੀ ਕੋਲ ਗੱਲਬਾਤ ਕਰ ਰਹੇ ਪੁੱਛ ਲਈ ਹੈ, ਪਰ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸੋਚ ਜਿਹੜੀ ਹੈ, ਅੱਜ ਤੋਂ ਪੱਚੀ ਸਾਲ ਹੋ ਗਏ ਸਾਡੇ ਆਗੂਆਂ ਨੂੰ ਜਥੇਬੰਦੀ ਨੂੰ ਲੈ ਕੇ ਚੱਲ ਚੱਲਦੇ ਪਏ ਆ ਕਿ ਸਾਡੇ ਜਿਹੜੇ ਜਿਹੜੇ ਵੋਟਾਂ ਦੇ ਪੱਖ ਦੇ ਵਿੱਚ ਜਿਹੜੀ ਸਾਡੀ ਜਥੇਬੰਦੀ ਨਾ ਕਦੇ ਖੜੀ ਹੈ ਔਰ ਨਾ ਹੀ ਖੜੂਗੀ।
ਜੀ ਜੀ। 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 ਜੀ।
ਸਾਡੇ ਇੱਥੋਂ ਤੱਕ ਵੀ ਜਥੇਬੰਦੀ ਦਾ ਜਿਹੜਾ ਉਹ ਅਟੈਕ ਆ ਕਿ ਇੱਕ ਪਿੰਡ ਦਾ ਮੈਂਬਰ ਵੀ ਜਿਹੜਾ ਪੰਚਾਇਤ ਮੈਂਬਰ ਜਿਹੜਾ ਉਹ ਜਥੇਬੰਦੀ ਦਾ ਆਗੂ ਨਹੀਂ ਲੜ ਸਕਦਾ। ਉਹਦਾ ਮਕਸਦ ਤੁਹਾਨੂੰ ਦੱਸ ਦਈਏ, ਕਿਉਂਕਿ ਜਦੋਂ ਜਥੇਬੰਦੀ ਦਾ ਆਗੂ ਕੋਈ ਮੈਂਬਰ ਜਾਂ ਸਰਪੰਚ ਜਿੱਤਦਾ ਤਾਂ ਫਿਰ ਉਹ ਸਰਕਾਰਾਂ ਦੇ ਤਲਵੇ ਚੱਟਣ ਜੋਗਾ ਰਹਿ ਜਾਂਦਾ ਹੈ।
ਜੀ। ਜੀ।
ਸਰਕਾਰਾਂ ਦੇ ਖਿਲਾਫ ਹੀ ਸਾਡੀ ਲੜਾਈ ਹੈ।
ਜੀ।
ਸਰਕਾਰਾਂ ਜਿਹੜੀਆਂ ਲੋਕ ਪ੍ਰਤੀ ਨਹੀਂ, ਅਸੀਂ ਲੋਕਾਂ ਦੇ ਨਾਲ ਲੋਕਾਂ ਦੇ ਨਾਲ ਖੜੇ ਹਾਂ।
ਜੀ।
ਤੇ ਪਾਵਰ ਦੱਸ ਦਈਏ, ਕਿ ਐਮਐਲ ਤੇ ਐਮਪੀ ਦੀ ਪਾਵਰ ਨਹੀਂ, ਲੋਕਾਂ ਦੀ ਪਾਵਰ ਹੈ। ਲੋਕਾਂ ਨਾਲ ਐਮਐਲ ਐਮਪੀ ਜਿੱਤਦੇ ਆ ਤੇ ਲੋਕਾਂ ਦੀ ਜਦੋਂ ਪਾਵਰ ਜਥੇਬੰਦੀ ਦੇ ਆਗੂ ਦੇ ਕੋਲ ਹੋਵੇ ਤਾਂ ਫਿਰ ਐਮਐਲ ਤੇ ਐਮਪੀ ਦੀ ਲੋੜ ਨਹੀਂ।
ਬਿਲਕੁਲ।
ਕਿਸੇ ਨਾਲ ਗੱਲਬਾਤ ਕਰਨੀ ਲਹਿਜੇ ਨਾਲ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ ਚਾਹੇ ਸਿਵਲ ਪ੍ਰਸ਼ਾਸਨ ਹੈ, ਤਾਂ ਉਹਦੀ ਗੱਲ ਜਿਹੜੀ ਜਥੇਬੰਦੀ ਦੀ ਆਗੂ ਬੜੇ ਗੌਰ ਨਾਲ ਸੁਣੀ ਜਾਂਦੀ ਹੈ।
ਜੀ ਮੈਮ, ਆਪਣਾ ਪਰਿਚੈ ਦਿਓ।
ਮੈਂ ਕੈਲਾਸ਼ ਕੌਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ।
ਜੀ, ਅੱਜ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਕਾਫਲਾ ਕਿੱਥੇ ਜਾ ਰਿਹਾ ਹੈ?
ਇਹ ਦਿੱਲੀ ਜਾ ਰਿਹਾ ਜੀ।
ਜੀ।
ਇਹ ਤੇਰਾਂ ਤੇਰਾਂ ਫਰਵਰੀ ਨੂੰ ਸਾਡੇ ਦਿੱਲੀ ਦੀ ਕੂਚ ਹੈ ਦੀ, ਜੋ ਅਗਲੇ ਪਿਛਲੇ ਸਾਲਾਂ ਤੇ ਦੋ ਹਜ਼ਾਰ ਦੋ ਵਿੱਚ ਜੋ ਧਰਨੇ ਲੱਗੇ ਸੀ ਦੇ ਇਹਨਾਂ ਸਰਕਾਰਾਂ ਨੇ ਝੂਠੇ ਵਾਅਦੇ ਕਰਕੇ ਤੇ ਉਹਨਾਂ ਦੇ ਨਿੱਜੀਕਰਨ ਜਿਹੜਾ ਹੈਗਾ ਸੀ ਦਾ, ਉਹ ਲੋਕਾਂ ਨੂੰ ਲਿਖਤੀ ਰੂਪ ਤੇ ਤਾਂ ਦੇ ਦਿੱਤਾ, ਪਰ ਉਹਨਾਂ ਨੇ ਲਾਗੂ ਨਹੀਂ ਕੀਤਾ। ਉਹਦੇ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬੱਤੀ ਜਥੇਬੰਦੀਆਂ ਦਾ ਜਿਹੜਾ ਏਕਾ ਹੈਗਾ, ਇਹ ਹੁਣ ਉੱਥੇ ਕੂਚ ਹੋ ਰਹੀਆਂ ਨੂੰ, ਟਰਾਲੀਆਂ, ਟਰੈਕਟਰ ਸਾਰੇ ਆਪਣੇ ਕਿਸਾਨ ਜਿੰਨੇ ਮੇਰੇ ਵੀਰ ਔਰ ਭੈਣਾਂ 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 ਦਾ ਵੀ ਇੱਕ ਵੱਡਾ ਸਾਰਾ ਕਾਫਲਾ ਜਾ ਰਿਹਾ ਇਹਦਾ, ਜੋ ਆਪਦੇ ਹੱਕਾਂ ਪ੍ਰਤੀ ਜਾ ਰਹੇ ਆਂ ਦੇ।
ਜੀ। ਜੀ। ਜੀ।
ਉਹਦੇ ਖਾਤਰ ਅੱਜ ਅਸੀਂ ਰੋਡ ਸ਼ੋਅ ਕੀਤਾ ਇਹਦਾ ਤੇ ਲੋਕਾਂ ਨੂੰ ਜਾਗਰੂਕ ਕਰਨ ਲੱਗੇ ਆਂ ਦੇ। ਵੈਸੇ ਤਾਂ ਲੋਕ ਪਹਿਲਾਂ ਵੀ ਜਾਗਰੂਕ ਨੂੰ ਦੇ, ਇਹਦੇ ਕਰਕੇ ਅਸੀਂ ਦਿੱਲੀ ਨੂੰ ਕੂਚ ਹੈ ਇਹਦਾ ਤੇਰਾਂ ਜਨਵਰੀ ਫਰਵਰੀ ਨੂੰ ਵੱਡਾ ਕਾਫਲਾ ਸਾਡਾ ਜਾ ਰਹੀ ਹੈ ਭੈਣਾਂ ਔਰ ਵੀਰਾਂ ਦਾ।
ਜੀ। ਜੀ।